ਹੁਣ ਦੇਖੋ ਜੀ, ਕੈਨੇਡਾ ਦੇ ਵਿੱਚ ਨੈਸ਼ਨਲ ਹੈਲਥ ਪ੍ਰੋਗਰਾਮ ਹੋ ਸਕਦਾ, ਨੈਸ਼ਨਲ ਐਜੂਕੇਸ਼ਨ ਪ੍ਰੋਗਰਾਮ ਹੋ ਸਕਦਾ, ਨੈਸ਼ਨਲ ਇਕਨੋਮਿਕ ਪ੍ਰੋਗਰਾਮ ਹੋ ਸਕਦਾ ਤੇ ਨੈਸ਼ਨਲ ਐਨਰਜੀ ਪ੍ਰੋਗਰਾਮ ਹੋਣ ਦੇ ਵਿੱਚ ਕਿਹੜੀ ਦਿੱਕਤ ਹੈ? ਫਿਰ ਮੀਡੀਆ ਦੀ ਗੱਲਬਾਤ ਆ ਜਾਂਦੀ ਹੈ। ਸਿਰਫ ਸਾਰੇ ਕੈਨੇਡਾ ਦੇ ਵਿੱਚ ਇੱਕੋ ਇੱਕ ਮੀਡੀਆ ਚੈਨਲ ਹੈ ਜਿਹੜਾ ਕਿ ਨਿਰਪੱਖ ਹੈ, ਉਹ ਹੈ ਤੁਹਾਡਾ CBC। ਬਾਕੀ ਸਾਰਾ ਜਿੰਨਾ ਵੀ ਮੀਡੀਆ ਹੈ, ਇਹ ਕਾਰਪੋਰੇਸ਼ਨਾਂ ਵੱਲੋਂ ਉਹਨਾਂ ਦੀ ਓਨਰਸ਼ਿਪ ਹੈ।
ਜੀ ਜੀ
ਤੇ ਉਹਨਾਂ ਨੇ ਐਸਾ ਪ੍ਰਚਾਰ ਕੀਤਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਬਿਠਾ ਦਿੱਤਾ ਕਿ ਵੀ ਇਹ ਜਿਹੜੀ ਲਿਬਰਲ ਸਰਕਾਰ ਹੈ, ਇਹ ਪਾਲਿਸੀ ਲੈ ਕੇ ਆ ਰਹੀ ਹੈ। ਜਾਂ ਲੋਕਤੰਤਰ, ਜਮਹੂਰੀਅਤ ਦਾ ਮਤਲਬ ਇਹ ਹੁੰਦਾ ਕਿ ਲੋਕਾਂ ਦੇ ਭਲੇ ਲਈ ਲੋਕਾਂ ਵੱਲੋਂ ਚੁਣੀ ਹੋਈ ਇਹ ਲੋਕਾਂ ਦੀ ਸਰਕਾਰ। ਹੁਣ ਅੱਜ ਕੱਲ੍ਹ ਕੀ ਅਸੀਂ ਦੇਖਦੇ ਹਾਂ ਕਿ ਇਹ ਸਰਕਾਰ ਹੈ ਸਰਮਾਏਦਾਰਾਂ ਦੀ ਸਰਕਾਰ, ਸਰਮਾਏਦਾਰਾਂ ਵੱਲੋਂ ਸਰਮਾਏਦਾਰਾਂ ਦੇ ਭਲੇ ਲਈ ਬਣਾਈ ਜਾਂਦੀ ਹੈ। ਟਰੰਪ ਸਾਹਿਬ ਕਹਿ ਰਹੇ ਕਿ ਅਸੀਂ ਇਹਨੂੰ ਅਮਰੀਕਾ ਦਾ 51 ਸੂਬਾ ਬਣਾ ਲਵਾਂਗੇ ਤੇ ਅਸੀਂ ਟੈਰਿਫ ਲਾ ਲਾ ਕੇ ਇਹਨਾਂ ਦੇ ਧੂੰਆਂ ਕੱਢ ਦਿਆਂਗੇ।
ਉਹ ਪ੍ਰੈਸਟਨ ਮੈਨਿੰਗ ਹੋਰੀ ਆ ਕੇ ਬਿਆਨ ਦੇ ਦਿੰਦੇ ਆ ਵੀ ਜੇ ਲਿਬਰਲ ਸਰਕਾਰ ਮੁੜ ਕੇ ਬਣ ਜਾਂਦੀ ਆ ਤਾਂ ਉਹ ਨੈਸ਼ਨਲ ਯੂਨਿਟੀ ਲਈ ਇੱਕ ਕਿਸਮ ਦੀ ਪ੍ਰੋਬਲਮ ਖੜੀ ਹੋ ਰਹੀ ਹੈ।
ਅੱਛਾ, ਇਹ ਧਮਕੀ ਕੌਣ ਦੇ ਰਿਹਾ? ਇਹ ਜਿਹੜੇ ਵੱਖ ਹੋਣਾ ਚਾਹੁੰਦੇ ਉਹ ਦੇ ਰਹੇ ਆ ਕਿ ਮੁੱਠੀ ਭਰ ਲੋਕ ਖੜੇ ਹੋ ਕੇ ਖੜੇ ਕੀਤੇ ਜਾ ਸਕਦੇ ਹੈ, ਜਿਹੜੇ ਕਿ ਕਹਿਣ ਜੀ ਅਸੀਂ ਤੇ ਰੈਫਰੈਂਡਮ ਕਰਨਾ, ਅਸੀਂ ਕੈਨੇਡਾ ਨੂੰ ਛੱਡ ਕੇ ਅਮਰੀਕਾ ਨਾਲ ਜਾ ਕੇ ਰਲਣਾ। ਦੁਨੀਆ ਦੇ ਵਿੱਚ ਚੌਥੇ ਪੰਜਵੇਂ ਨੰਬਰ ਦੇ ਉੱਪਰ ਆਉਂਦਾ ਜਿੰਨਾ ਤੇਲ ਅਲਬਰਟਾ ਦੇ ਵਿੱਚ ਪਿਆ ਹੋਇਆ। ਜਿਸ ਰਫ਼ਤਾਰ ਨਾਲ ਹੁਣ ਅਸੀਂ ਵਰਤ ਰਹੇ ਹਾਂ, ਕੱਢ ਰਹੇ ਹਾਂ, ਇਹ ਅਸੀਂ ਤਕਰੀਬਨ ਜੀ 1000 ਸਾਲ ਲੱਗੇ ਰਹੀਏ ਤਾਂ ਵੀ ਨਹੀਂ ਮੁੱਕਦਾ। ਫੈਡਰਲ ਲੈਵਲ ਤੇ CPC ਹੈ, ਕੰਜ਼ਰਵੇਟਿਵ ਪਾਰਟੀ। ਇਹ ਜਿਸ ਤਰ੍ਹਾਂ ਕਿ ਅਮਰੀਕਾ ਦੀ ਰਿਪਬਲਿਕਨ ਪਾਰਟੀ ਹੈ, ਉਸੇ ਤਰ੍ਹਾਂ ਇਹ ਕੰਜ਼ਰਵੇਟਿਵ ਪਾਰਟੀ ਹੈ ਕੈਨੇਡਾ ਦੀ। ਇਹ ਸਰਮਾਏਦਾਰਾਂ ਦੀ, ਬਿਜ਼ਨਸ ਤਬਕੇ ਦੀ ਪਾਰਟੀ ਹੈ। ਵੀ ਬਾਕੀ ਜਿੰਨਾ ਵੀ ਮੀਡੀਆ ਹੈ, ਅਸੀਂ 10, 15, 20 ਜਿਹੜੇ ਸਰਮਾਏਦਾਰ ਲੋਕੀ ਆ, ਅਸੀਂ ਇਕੱਠਿਆਂ ਹੋ ਕੇ ਬਹਿ ਕੇ ਰੋਟੀ ਸ਼ੋਟੀ ਖਾ ਕੇ, ਦਾਰੂ ਸ਼ਾਰੂ ਪੀ ਕੇ ਅਸੀਂ ਫੈਸਲਾ ਕਰ ਲਵਾਂਗੇ ਵੀ ਕੀ ਹੋਣਾ ਕੀ ਨਹੀਂ ਹੋਣਾ। ਤੇ ਲੂਨੀ ਜਿਹੜਾ ਹੈ ਇਹ 72 ਸੈਂਟ ਦੇ ਲਾਗੇ ਤੱਕ ਹੈ ਤੇ ਸਾਡਾ ਇੱਕਦਮ ਤਕਰੀਬਨ 40% ਜਿਹੜਾ ਹੈ ਨਾ ਸਾਡਾ ਵਾਧਾ ਹੋ ਜਾਊ ਸਾਡੀ, ਕਿਉਂਕਿ ਉਹ ਫਟਾਫਟ ਕਨਵਰਟ ਕਰਨਗੇ ਰੁਪਈਆਂ ਦੇ ਵਿੱਚ।
ਲੂਨੀ ਹੈ। ਵੱਧ ਜਾਊ।
ਜੀ ਅਮਰੀਕਾ ਦੀ 51ਵੀਂ ਸਟੇਟ ਬਣਦੇ ਆ ਤੇ ਅਸੀਂ ਕੀ ਖੱਟਿਆ? ਆਪਣੀ ਮਲਕੀਅਤ ਛੱਡ ਕੇ ਬੇਸਿਕਲੀ ਅਸੀਂ ਆਪਣੇ ਆਪ ਨੂੰ ਵੇਚ ਕੇ ਉਸ ਵੱਡੇ ਜਿਹੜਾ ਸਰਮਾਏਦਾਰ ਹੈਗਾ ਉਹਦੀ ਜਾ ਕੇ ਝੋਲੀ 'ਚ ਜਾ ਕੇ ਬਹਿਣਾ ਚਾਹੁੰਦੇ ਆ।
ਝੋਲੀ 'ਚ। Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦਫਾ ਅਲਬਰਟਾ ਵੀਕਲੀ ਦੇ ਵਿੱਚ ਜੀ ਗੱਲਬਾਤ ਕਰਨ ਲਈ ਮੇਰੇ ਨਾਲ ਸਾਥ ਜਸਵੀਰ ਸਿੰਘ ਹੋਰੀ ਸ਼ਾਮਲ ਹੋ ਰਹੇ ਨੇ ਤੇ ਗੱਲਬਾਤ ਕਰਾਂਗੇ। ਤੁਹਾਨੂੰ ਪਤਾ ਕਿ ਫੈਡਰਲ ਚੋਣਾਂ ਹੋ ਕੇ ਹਟੀਆਂ ਨੇ ਕੈਨੇਡਾ ਦੇ ਵਿੱਚ, ਉਹਦੇ ਰਿਜ਼ਲਟ ਆਏ ਨੇ ਜਿਹਦੇ ਵਿੱਚ ਠੀਕ ਆ ਲਿਬਰਲ ਸਰਕਾਰ ਜਿਹੜੀ ਆ ਉਹ ਮੁੜ ਕੇ ਲਿਬਰਲ ਪਾਰਟੀ ਫੇਰ ਇੱਕ ਵਾਰ ਕਾਫੀ ਨੰਬਰ ਲੈ ਕੇ ਗਈ ਆ, ਸਾਰਿਆਂ ਤੋਂ ਅੱਗੇ ਆ, ਪਰ ਮੈਜੋਰਿਟੀ ਸਰਕਾਰ ਨਹੀਂ ਉਹ ਉਹਨਾਂ ਦੀ ਬਣਦੀ, ਮਾਈਨੋਰਿਟੀ ਸਰਕਾਰ ਹੀ ਬਣੇਗੀ। ਪਰ ਜਿਹੜੀ ਇੱਕ ਬੜੀ ਇੰਟਰਸਟਿੰਗ ਗੱਲ ਆ ਕਿ ਅਲਬਰਟਾ ਦੇ ਵਿੱਚ ਜਿਹੜੇ ਆ ਲਿਬਰਲਸ ਇੰਨੀ ਜ਼ਿਆਦਾ ਵੋਟਾਂ ਨਹੀਂ ਲੈ ਸਕੇ, ਇੰਨੀਆਂ ਸੀਟਾਂ ਨਹੀਂ ਮਿਲੀਆਂ ਉਹਨਾਂ ਨੂੰ।
ਉਹਦੇ ਤੋਂ ਜ਼ਰੂਰ ਨਿਰਾਸ਼ਾ ਹੋਈ ਆ। ਇੱਕ ਤਰ੍ਹਾਂ ਦੀ, ਇੱਕ ਕਿਸਮ ਦੀ ਬਲੂ ਵੇਵ ਜਿਹੜੀ ਆ ਉਹ ਅਲਬਰਟਾ ਦੇ ਵਿੱਚ ਚੱਲੀ ਆ। ਅਕਸਰ ਅਲਬਰਟਾ ਜਿਹੜਾ ਹੈ ਜੀ, ਉਹ ਕੰਜ਼ਰਵੇਟਿਵ ਸਾਈਡ ਤੇ ਹੀ ਵੋਟਾਂ ਪੈਂਦੀਆਂ ਨੇ। ਪਰ ਜਿੱਥੇ ਫੈਡਰਲ ਤਾਂ ਇਹ ਗੱਲਬਾਤ ਹੋ ਗਈ, ਪਰ ਪ੍ਰੋਵਿੰਸ਼ੀਅਲੀ ਜਿਹੜੇ ਸਾਡੀ ਪ੍ਰੀਮੀਅਰ ਆ Daniel Smith, United conservative party ਦੀ, ਉਹਨਾਂ ਵੱਲੋਂ ਜਿਹੜਾ ਇੱਕ ਬਿੱਲ 54 ਪੇਸ਼ ਕੀਤਾ ਜਾ ਰਿਹਾ, ਉਹਦੇ ਤੋਂ ਬਹੁਤ ਸਾਰੇ ਲੋਕਾਂ ਨੂੰ ਚਿੰਤਾ ਹੋਈ ਹੈ, ਚਾਹੇ ਉਹ BC ਚ ਵਸਦੇ ਆ, ਚਾਹੇ ਉਹ ਓਨਟੇਰੀਓ 'ਚ ਜਾਂ ਕਿਸੇ ਹੋਰ ਹਿੱਸੇ 'ਚ ਵਸਦੇ ਆ ਕੈਨੇਡਾ ਦੇ। ਉਹਨਾਂ ਲੋਕਾਂ ਨੂੰ ਚਿੰਤਾ ਹੈ ਵੀ ਕੀ ਜਿਹੜਾ ਅਲਬਰਟਾ ਆ, ਇਹ ਵੱਖ ਹੋਣ ਨੂੰ ਫਿਰਦਾ ਆ ਜਾਂ ਇਹ ਵੱਖ ਹੋ ਜਾਵੇਗਾ ਤੇ ਅਮਰੀਕਾ ਚਲੇ ਜਾਏਗਾ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜੀ। ਉਹ ਜਿਹੜਾ ਬਿੱਲ 54 ਆ, ਉਹਦੇ ਵਿੱਚ ਕੀ ਕੁਝ ਆ, ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ ਸਰਦਾਰ ਜਸਬੀਰ ਸਿੰਘ ਹੋਰਾਂ ਦੇ ਨਾਲ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਜਿਵੇਂ ਇਹ ਜਿਹੜੀਆਂ ਮੈਂ ਦੱਸੀ ਆ ਗੱਲਬਾਤ ਜੀ ਵੀ ਇਲੈਕਸ਼ਨਾਂ ਹੋ ਕੇ ਹਟੀਆਂ ਠੀਕ ਆ, ਜਿਵੇਂ ਲਿਬਰਲ ਜਿਹੜੀ ਪਾਰਟੀ ਪਹਿਲਾਂ ਬਹੁਤ ਥੱਲੇ ਗਈ ਸੀਗੀ, ਉਹ ਵੋਟਾਂ ਲੈ ਕੇ ਇੱਕ ਵਾਰ ਫਿਰ ਜਿਹੜੇ ਕਾਫੀ ਵੋਟਾਂ ਲੈ ਗਏ ਨੇ, ਪਰ ਉਹ ਮੈਜੋਰਿਟੀ ਨਹੀਂ ਉਹਨਾਂ ਦੀ ਬਣ ਸਕੀ।
ਜੀ। ਜੀ।
ਪਰ ਤੇ ਲੱਗਦਾ ਹੈ ਵੀ ਸਰਕਾਰ ਉਹੀ ਚਲਾਉਣਗੇ।
ਜੀ।
ਪਰ ਅਲਬਰਟਾ ਦੇ ਵਿੱਚ ਜੀ ਬਿਲਕੁਲ ਹੀ ਉਹਨਾਂ ਨੂੰ ਇੰਨੀ ਜ਼ਿਆਦਾ, ਜਿਵੇਂ ਕਹਿੰਦੇ ਹੁੰਦੇ ਆ, ਸਕਸੈਸ ਨਹੀਂ ਹੋਈ, ਕਾਮਯਾਬੀ। ਕੀ ਕਾਰਨ ਬਣਿਆ?
ਕੁਲਮੀਤ ਜੀ, ਅਲਬਰਟਾ ਦੇ ਵਿੱਚ ਲਿਬਰਲ ਪਾਰਟੀ ਦੀ ਜਿਹੜੀ ਮੰਦਭਾਗੀ, ਇਹ ਚਲੀ ਆ ਰਹੀ ਹੈ 1980 ਤੋਂ ਲੈ ਕੇ, ਜਦੋਂ ਕਿ ਬਹੁਤ ਸਾਰੇ ਪੁਰਾਣੇ ਲੋਕਾਂ ਨੂੰ ਯਾਦ ਹੋਣਾ, ਨੈਸ਼ਨਲ ਐਨਰਜੀ ਪਾਲਿਸੀ ਪ੍ਰੋਗਰਾਮ ਜਿਹੜਾ ਲੈ ਕੇ ਆਂਦਾ ਸੀ ਉਹਨਾਂ ਨੇ, ਉਹ ਉਸ ਵੇਲੇ ਅਲਬਰਟਾ ਨੂੰ ਚੰਗਾ ਨਹੀਂ ਲੱਗਾ। ਕਿਉਂ ਨਹੀਂ ਚੰਗਾ ਲੱਗਾ, ਉਹਦੇ ਵਿੱਚ ਕਾਫੀ ਰਾਵਾਂ ਹੈ। ਅਸੀਂ ਨਿੱਜੀ ਤੌਰ ਦੇ ਉੱਪਰ ਅਸੀਂ ਜਨਤਾ ਦੇ ਜਿਹੜਾ ਉਹਨਾਂ ਨੇ ਸਿੱਟਾ ਕੱਢਿਆ, ਉਹਦੇ ਨਾਲ ਸਹਿਮਤ ਨਹੀਂ, ਕਿਉਂਕਿ ਇਹ ਦਲੀਲ ਦੇ ਉੱਪਰ ਕਾਇਮ ਪੂਰਾ ਨਹੀਂ ਉਤਰਦਾ। ਪਰ ਗੱਲ ਇੱਥੇ ਆ ਜਾਂਦੀ ਹੈ, ਸਿਆਸਤ ਦੇ ਵਿੱਚ ਗੱਲ ਜੁੜਦੀ ਹੈ ਕਿ ਜਿਹੜਾ ਵੀ ਆਪਣੇ ਪੱਖ ਦਾ ਪ੍ਰਚਾਰ ਕਰ ਸਕਦਾ ਹੈ ਔਰ ਕਰ ਲੈਂਦਾ ਹੈ, ਲੋਕਾਂ ਦੇ ਮਨਾਂ ਦੇ ਉੱਪਰ ਛਾ ਜਾਂਦਾ ਹੈ। ਤੇ ਲੋਕਾਂ ਦੀਆਂ ਜਿਹੜੇ ਵੋਟਾਂ ਹੈ, ਉਸ ਪ੍ਰਭਾਵ ਹੇਠਾਂ ਪੈਂਦੀਆਂ, ਨਾ ਕਿ ਅਸਲੀਅਤ ਕੀ ਹੈ।
ਜੀ।
ਹੁਣ ਦੇਖੋ ਜੀ, ਕੈਨੇਡਾ ਦੇ ਵਿੱਚ ਨੈਸ਼ਨਲ ਹੈਲਥ ਪ੍ਰੋਗਰਾਮ ਹੋ ਸਕਦਾ, ਨੈਸ਼ਨਲ ਐਜੂਕੇਸ਼ਨ ਪ੍ਰੋਗਰਾਮ ਹੋ ਸਕਦਾ, ਨੈਸ਼ਨਲ ਇਕਨੋਮਿਕ ਪ੍ਰੋਗਰਾਮ ਹੋ ਸਕਦਾ, ਤੇ ਨੈਸ਼ਨਲ ਐਨਰਜੀ ਪ੍ਰੋਗਰਾਮ ਹੋਣ ਦੇ ਵਿੱਚ ਕਿਹੜੀ ਦਿੱਕਤ ਹੈ? ਅੱਛਾ, ਉਹਦੇ ਨਾਲ ਗੱਲਬਾਤ ਇਹ ਬਣਦੀ ਹੈ ਕਿ ਉਹਦੇ ਵਿੱਚ ਵੀ ਜਦੋਂ ਪ੍ਰੋਗਰਾਮ ਬਣ ਰਿਹਾ ਸੀ, ਉਹਦੇ ਵਿੱਚ ਅਲਬਰਟਾ ਦੀ ਪੂਰੀ ਸ਼ਮੂਲੀਅਤ ਸੀ। ਪਰ ਹੁਣ ਜਿਸ ਵੇਲੇ ਪ੍ਰੋਪੇਗੈਂਡਾ ਚੱਲ ਰਿਹਾ ਸੀ ਅਲਬਰਟਾ ਦੇ ਵਿੱਚ, ਕਿਸੇ ਨੇ ਨਹੀਂ ਦੱਸਿਆ ਕਿ ਵੀ ਅਸੀਂ ਇਹਦੇ ਵਿੱਚ ਭਾਈਵਾਲ ਸੀ।
ਜੀ।
ਹੁਣ ਫੈਡਰਲ ਸਰਕਾਰ ਵੱਲੋਂ ਉਸ ਵੇਲੇ ਉਹ ਚੰਗੀ ਤਰ੍ਹਾਂ ਆਪਣਾ ਪੱਖ ਪੇਸ਼ ਨਹੀਂ ਕੀਤਾ ਜਾ ਸਕਿਆ, ਤੇ ਜਿਹਦੀ ਵਜ੍ਹਾ ਕਰਕੇ ਉਹ ਬਹੁਤ ਨਿੰਦਿਆ ਬਣੀ ਲਿਬਰਲ ਸਰਕਾਰ ਦੀ। ਤੇ ਉਹਦਾ ਸਿੱਟਾ ਕੀ ਨਿਕਲਿਆ? ਅਲਬਰਟਾ ਦੀ ਪ੍ਰੋਪੇਗੈਂਡਾ ਹੋਇਆ ਕਿ ਵੀ ਇਹ ਜਿਹੜੇ ਪੂਰਬ ਵਾਲੇ ਪਾਸੇ ਦੇ ਟੋਰਾਂਟੋ, ਓਨਟਾਰੀਓ ਤੇ ਕੁਬੈਕ ਵਾਲੇ ਹੈ, ਇਹ ਅਲਬਰਟਾ ਨੂੰ ਲੁੱਟ ਰਹੇ ਆ।
ਉਹ ਜਿਹੜਾ ਸਾਡਾ ਤੇ ਐਨਰਜੀ, ਜਿਹੜਾ ਤੇਲ ਹੈ, ਇਹ ਤੁਹਾਡੇ ਸਾਰੇ ਅਲਬਰਟਨ ਦਾ ਹੈ।
ਹੂੰ ਹੂੰ
ਉਹ ਲੋਕੀ ਆ ਕੇ ਡਾਕਾ ਮਾਰ ਰਹੇ, ਲੁੱਟ ਰਹੇ ਹੈ। ਹੁਣ ਜਿਸ ਵੇਲੇ ਡਰ ਪਾ ਦਿੱਤਾ ਜਾਂਦਾ ਹੈ ਤੇ ਲੋਕਾਂ ਦਾ ਪ੍ਰਭਾਵ ਕੀ ਹੁੰਦਾ ਹੈ? ਕਿਸੇ ਪਾਸ, ਬਹੁਤ ਸਾਰੇ ਘੱਟ ਲੋਕਾਂ ਪਾਸ ਸਮਾਂ ਹੁੰਦਾ ਹੈ ਕਿ ਜਾ ਕੇ ਰਿਸਰਚ ਕਰਕੇ, ਖੋਜ ਕਰਕੇ ਤੱਥ ਲੱਭੇ ਜਾਣ। ਠੀਕ ਹੈ ਜੀ। ਉਹ ਬਹੁਤ ਸਾਰੇ ਲੋਕਾਂ ਦੇ ਪਾਸ ਰੋਜ਼ੀ ਰੋਟੀ ਦਾ ਕੰਮਕਾਰ ਹੁੰਦਾ ਹੈ, ਉਹ ਐਨਰਜੀ ਨਹੀਂ ਹੁੰਦੀ, ਸਮਾਂ ਨਹੀਂ ਹੁੰਦਾ, ਰਿਸੋਰਸਸ ਨਹੀਂ ਹੁੰਦੇ, ਨਹੀਂ ਕਰ ਸਕਦੇ। ਤੇ ਫਿਰ ਉਹਨਾਂ ਦਾ ਰਿਲਾਇੰਸ ਹੈ ਹੋ ਜਾਂਦਾ ਮੀਡੀਆ ਦੇ ਉੱਪਰ।
ਹੂੰ ਹੂੰ
ਫਿਰ ਗੱਲਬਾਤ ਆਉਂਦੀ ਹੈ ਮੀਡੀਆ, ਕੀ ਮੀਡੀਆ ਆਪਣਾ ਰੋਲ ਇਨਸਾਨੀ ਯਾਨੀ ਕਿ ਇਮਾਨਦਾਰੀ ਨਾਲ ਨਿਭਾਉਂਦਾ ਹੈ ਕਿ ਨਹੀਂ? ਤੇ ਫਿਰ ਮੀਡੀਆ ਦੀ ਗੱਲਬਾਤ ਆ ਜਾਂਦੀ ਹੈ। ਸਿਰਫ ਸਾਰੇ ਕੈਨੇਡਾ ਦੇ ਵਿੱਚ ਇੱਕੋ ਇੱਕ ਮੀਡੀਆ ਚੈਨਲ ਹੈ ਜਿਹੜਾ ਕਿ ਨਿਰਪੱਖ ਹੈ, ਉਹ ਹੈ ਤੁਹਾਡਾ CBC, ਜਿਹੜਾ ਕਿ ਟੈਕਸ ਪੇਅਰ ਦੇ ਪੈਸੇ ਨਾਲ ਚੱਲਦਾ। ਤੇ ਉਹਨਾਂ ਨੂੰ ਉਸ ਵੇਲੇ ਘੱਟੋ ਘੱਟ ਇਜਾਜ਼ਤ ਨਹੀਂ ਸੀ ਹੁੰਦੀ ਕਿ ਉਹ ਕਮਰਸ਼ੀਅਲ ਐਡਸ ਵੀ ਲੈ ਸਕਣ।
ਹੂੰ ਹੂੰ
ਬਾਕੀ ਸਾਰਾ ਜਿੰਨਾ ਵੀ ਮੀਡੀਆ ਹੈ, ਇਹ ਕਾਰਪੋਰੇਸ਼ਨਾਂ ਵੱਲੋਂ ਉਹਨਾਂ ਦੀ ਓਨਰਸ਼ਿਪ ਹੈ।
ਜੀ ਜੀ
ਤੇ ਉਹਨਾਂ ਨੇ ਐਸਾ ਪ੍ਰਚਾਰ ਕੀਤਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਬਿਠਾ ਦਿੱਤਾ ਕਿ ਵੀ ਇਹ ਜਿਹੜੀ ਲਿਬਰਲ ਸਰਕਾਰ ਹੈ, ਇਹ ਪਾਲਿਸੀ ਲੈ ਕੇ ਆ ਰਹੀ ਹੈ, ਇਹ ਤੁਹਾਡੇ ਵਾਸਤੇ ਤੁਹਾਡੀ ਲੁੱਟ ਦਾ ਰਾਹ ਖੋਲ ਰਹੀ ਹੈ। ਤੇ ਉਹ ਪ੍ਰਭਾਵ ਐਸਾ ਮਜ਼ਬੂਤ ਬਣਿਆ, ਉਸ ਵੇਲੇ ਜਿਹੜੇ ਪ੍ਰੀਮੀਅਰ ਵੀ ਹੁੰਦੇ ਸੀਗੇ ਪੀਟਰ ਲਾਹੀਡ ਹੋਰੀ, ਤੇ ਉਹਨਾਂ ਨੇ ਐਸਾ ਇੱਕ ਤਰ੍ਹਾਂ ਦਾ ਨਾ ਪੱਥਰ ਦੀ ਲੀਕ ਜੀ ਬਣਾ ਦਿੱਤੀ ਵੀ ਇੱਥੇ ਅਲਬਰਟਾ ਦੇ ਵਿੱਚ ਲਿਬਰਲਸ ਲਈ ਕੋਈ ਥਾਂ ਨਹੀਂ।
ਹੂੰ ਹੂੰ ਸੋ ਤੁਹਾਡਾ ਮਤਲਬ ਹੈ ਵੀ ਇਹ ਉਦੋਂ ਦਾ ਹੀ ਉਹ ਜਿਹੜੀ ਰਿਜ਼ੈਂਟਮੈਂਟ ਆ, ਉਹ ਹੀ ਚੱਲੀ ਆ ਰਹੀ ਆ।
ਬਿਲਕੁਲ ਉਹੀ ਰਿਜ਼ੈਂਟਮੈਂਟ ਚਲੀ ਆ ਰਹੀ ਹੈ।
ਪਰ ਕਿਤੇ ਕਿਤੇ ਕੋਈ ਬੰਦਾ ਬਣ ਜਾਂਦਾ, ਚਾਹੇ ਉਹਨਾਂ ਨੂੰ ਫਿਰ ਮਿਨਿਸਟਰੀ ਵੀ ਦਿੰਦੇ ਆ, ਚਾਹੇ ਉਹ ਮਿਨਿਸਟਰ ਜਿਹੜੇ ਨੇ ਅਲਬਰਟਾ ਲਈ ਕੰਮਕਾਰ ਵੀ ਵਧੀਆ ਕਰ ਜਾਣ। ਤੁਹਾਨੂੰ ਯਾਦ ਹੋਣਾ ਪਾਲ ਮਾਰਟਨ ਹੋਰੀ ਜਦੋਂ ਪ੍ਰਾਈਮ ਮਿਨਿਸਟਰ ਬਣੇ ਆ, ਉਦੋਂ ਪਹਿਲਾਂ ਉਹ ਕੀ ਕਹਿੰਦੇ ਨੇ ਫਾਈਨਾਂਸ ਮਿਨਿਸਟਰ ਸੀਗੇ। ਉਹਨਾਂ ਨੇ ਬੜੀ ਕੋਸ਼ਿਸ਼ਾਂ ਕੀਤੀਆਂ, ਪਰ ਫਿਰ ਵੀ ਜਿਹੜਾ ਜੀ ਆਇਲ ਪੈਚ ਜਾਂ ਅਲਬਰਟਾ ਦੇ ਲੋਕ ਫਿਰ ਵੀ ਨਾਰਾਜ਼ ਆ ਵੀ ਇਹੀ ਨਹੀਂ ਕਰਦੇ।
ਕੁਲਬੀਰ ਜੀ, ਸਾਰਾ ਦਾ ਸਾਰਾ ਗੱਲਬਾਤ ਜਿਹੜੀ ਹੈ ਉਹ ਪ੍ਰੋਪੇਗੈਂਡਾ ਦੇ ਉੱਪਰ ਆ ਜਾਂਦੀ ਹੈ। ਹੁਣ ਦੇਖੋ, ਅਸੀਂ ਨਿੱਕੇ ਹੁੰਦਿਆਂ ਸਕੂਲਾਂ 'ਚ ਪੜ੍ਹਾਇਆ ਕਰਦੇ ਸੀ ਕਿ ਵੀ ਡੈਮੋਕ੍ਰੇਸੀ ਜਾਂ ਲੋਕਤੰਤਰ, ਜਮਹੂਰੀਅਤ ਦਾ ਮਤਲਬ ਇਹ ਹੁੰਦਾ ਕਿ ਲੋਕਾਂ ਦੇ ਭਲੇ ਲਈ ਲੋਕਾਂ ਵੱਲੋਂ ਚੁਣੀ ਹੋਈ ਲੋਕਾਂ ਦੀ ਸਰਕਾਰ। ਠੀਕ ਹੈ ਜੀ। People, democracy, the government of the people, for the people, by the people.
ਬਾਈ ਦਾ ਪੀਪਲ ਜੀ।
ਠੀਕ ਹੈ। ਅਸੀਂ ਪੜ੍ਹਦੇ ਪੜ੍ਹਾਉਂਦੇ ਰਹੇ, ਸਾਨੂੰ ਬੜਾ ਚੰਗਾ ਲੱਗਦਾ ਸੀਗਾ ਵੀ ਇਹਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੁੰਦੀ ਹੈ, ਲੋਕੀ ਸਰਕਾਰ ਚੁਣਦੇ ਆ। ਪਰ ਹੁਣ ਜੇ ਅਸੀਂ 50, 60, 70 ਸਾਲ ਮਗਰੋਂ ਆ ਕੇ ਦੇਖਦੇ ਹਾਂ ਤੇ ਇਹ ਬਿਲਕੁਲ ਕਿਤਾਬੀ ਤੌਰ ਦੇ ਉੱਪਰ ਸਹੀ ਹੈ, ਅਮਲ ਅਸਲ ਦੇ ਵਿੱਚ ਇਹ ਬਿਲਕੁਲ ਚੀਜ਼ ਹੈ ਨਹੀਂ, ਅਸਲ ਦੇ ਵਿੱਚ ਹੈ ਨਹੀਂ।
ਠੀਕ ਨਹੀਂ,
ਹੁਣ ਅੱਜ ਕੱਲ੍ਹ ਕੀ ਅਸੀਂ ਦੇਖਦੇ ਹਾਂ ਕਿ ਇਹ ਸਰਕਾਰ ਹੈ ਸਰਮਾਏਦਾਰਾਂ ਦੀ ਸਰਕਾਰ, ਸਰਮਾਏਦਾਰਾਂ ਵੱਲੋਂ ਸਰਮਾਏਦਾਰਾਂ ਦੇ ਭਲੇ ਲਈ ਬਣਾਈ ਜਾਂਦੀ ਹੈ। ਹੁਣ ਦੇਖੋ, ਇਹ ਹੁਣ ਅਸੀਂ ਦੇਖੀਏ, ਹੁਣ ਰੀਸੈਂਟਲੀ ਜਿਹੜੀ ਇਲੈਕਸ਼ਨ ਹੋਈ ਅਮਰੀਕਾ ਦੇ ਵਿੱਚ, ਜੇ ਉਹ ਇਲੈਕਸ਼ਨ ਇੱਕ ਹਫ਼ਤਾ ਪਹਿਲੇ ਹੋ ਜਾਂਦੀ ਤੇ ਇਹਨਾਂ ਕੇ ਕਿਆਸੇ ਲਾਏ ਜਾਂਦੇ ਹਨ ਕਿ ਇਹ ਟਰੰਪ ਹੋਰੀ ਪ੍ਰਧਾਨ ਨਾ ਬਣਦੇ।
ਅੱਛਾ ਜੀ।
ਠੀਕ ਹੈ ਜੀ।
ਇੱਕ ਹਫ਼ਤਾ ਪਹਿਲਾਂ ਹੋ
ਇੱਕ ਹਫ਼ਤਾ ਪਹਿਲੇ ਹੋ ਜਾਂਦੀ ਤਾਂ, ਕਿਉਂਕਿ ਉਹਦੇ ਵਿੱਚ ਅਖੀਰ ਦੇ ਵਿੱਚ ਜਦੋਂ ਐਲੋਨ ਮਸਕ ਹੋਰੀ ਨਿੱਤਰੇ ਮੈਦਾਨ ਦੇ ਵਿੱਚ ਉਹਨਾਂ ਨੇ ਖੁੱਲੇ ਗੱਫੇ ਵੰਡਣੇ ਸ਼ੁਰੂ ਕੀਤੇ ਤੇ ਉਹਨਾਂ ਨੇ ਲੋਕਾਂ ਦੇ ਮਨਾਂ ਦੇ ਉੱਪਰ, ਖਾਸ ਤੌਰ ਤੇ ਜਿਹੜੇ ਉਹ ਰਿਪਬਲਿਕਨ ਪਾਰਟੀ ਨਾਲ, ਫੌਕਸ ਨਿਊਜ਼ ਦੇ ਨਾਲ ਸੰਬੰਧਿਤ ਹੈ, ਉਹਨਾਂ ਦੇ ਉੱਪਰ ਬੜੀ ਬ੍ਰੇਨ ਵਾਸ਼ਿੰਗ ਕੀਤੀ। ਠੀਕ ਹੈ ਜੀ, ਛਾ ਗਏ। ਤੇ ਹੁਣ ਜੇ ਉਹ ਨਾ ਹੁੰਦੇ ਤੇ ਫਿਰ ਇਹ ਟੈਰਿਫ ਨਾ ਲੱਗਦੇ, ਇਹ ਟੈਰਿਫ ਨਾ ਲੱਗਦੇ ਤੇ ਕੈਨੇਡਾ ਦੇ ਲੋਕਾਂ ਦੇ ਵਿੱਚ ਕਿ ਜਿਹੜਾ ਪ੍ਰਚਾਰ ਪਹਿਲੇ ਚੱਲਦਾ ਸੀਗਾ, ਜਿਵੇਂ ਤੁਸੀਂ ਦੱਸਿਆ ਬਲੂ ਮਸ਼ੀਨ ਦਾ, ਕੰਜ਼ਰਵੇਟਿਵ ਪਾਰਟੀ ਵਾਲਾ, ਕਾਫੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਸੀਗਾ।
ਹੂੰ ਹੂੰ
ਸਾਰਾ ਸਾਰਾ ਕਾਰਪੋਰੇਟ ਮੀਡੀਆ ਉਹਨਾਂ ਦੇ ਨਾਲ ਸੀ। ਪਰ ਜਿਸ ਵੇਲੇ ਟਰੰਪ ਹੋਰਾਂ ਨੇ ਲਿਆ ਕੇ ਇਹ ਆਪਣਾ ਇਹ ਬੰਬ ਛੱਡਿਆ ਤੇ ਉਹਦੇ ਕਰਕੇ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ ਕਿ ਹੋਏਗਾ ਕੀ। ਟਰੰਪ ਸਾਹਿਬ ਕਹਿ ਰਹੇ ਕਿ ਅਸੀਂ ਇਹਨੂੰ ਅਮਰੀਕਾ ਦਾ 51 ਸੂਬਾ ਬਣਾ ਲਵਾਂਗੇ ਤੇ ਅਸੀਂ ਟੈਰਿਫ ਲਾ ਲਾ ਕੇ ਇਹਨਾਂ ਦੇ ਧੂੰਆਂ ਕੱਢ ਦਿਆਂਗੇ।
ਹੂੰ ਹੂੰ
ਤੇ ਇਸ ਕਰਕੇ ਲੋਕਾਂ ਨੂੰ ਡਰ ਲੱਗਾ। ਜਿਵੇਂ ਕਿ ਅਸੀਂ ਹੁਣ ਗੱਲ ਅਸੀਂ ਕਰਦੇ ਹਾਂ NEP, national energy policy ਦੇ ਖਿਲਾਫ ਲੋਕਾਂ ਦੇ ਮਨ 'ਚ ਡਰ ਪਾਇਆ ਗਿਆ।
ਜੀ ਜੀ
ਤੇ ਉਹ ਡਰ ਜਿਹੜਾ ਹੁੰਦਾ ਨਾ, ਅਸੀਂ ਕਹਿ ਦਿੰਦੇ ਹਾਂ ਨਾ ਆਮ ਤੌਰ ਤੇ ਕਿ ਮਨੁੱਖੀ ਸੁਭਾਅ ਜਿਹੜਾ ਹੁੰਦਾ ਉਹ ਦੋ ਚੀਜ਼ਾਂ ਨਾਲ ਜ਼ਿਆਦਾ ਪ੍ਰਭਾਵਿਤ ਹੁੰਦਾ, ਡਰ ਤੇ ਲਾਲਚ। ਲਾਲਚ ਨਾਲ ਇੰਨਾ ਪ੍ਰਭਾਵਿਤ ਸ਼ਾਇਦ ਨਾ ਹੋਵੇ, ਪਰ ਡਰ ਦੇ ਨਾਲ ਜ਼ਰੂਰ ਪ੍ਰਭਾਵਿਤ ਹੁੰਦਾ ਹੈ।
ਹੂੰ ਹੂੰ
ਠੀਕ ਹੈ ਜੀ, ਇਹ ਜ਼ਿਆਦਾ ਅਸਰ ਕਰਦੀ ਹੈ। ਤੇ ਉਹ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਗਿਆ ਕਿ ਵੀ ਜੇ ਹੁਣ ਟਰੰਪ ਸਾਹਿਬ ਬਣ ਗਏ, ਜੇ ਜਿਹੜੀਆਂ ਧਮਕੀਆਂ ਦੇ ਰਹੇ ਆ, ਤੇ ਇਹਦੇ ਨਾਲ ਸਾਡੀ ਤੇ ਸਾਰੀ ਹੈਸੀਅਤ ਕੈਨੇਡਾ ਦੇ ਮੁੱਕ ਜਾਏਗੀ।
ਹੂੰ ਹੂੰ
ਤੇ ਉਸ ਦੂਜੇ ਪਾਸੇ ਹੁਣ ਲਿਬਰਲ ਸਰਕਾਰ ਦੇ ਜਿਹੜੇ ਜਾ ਰਹੇ ਸੀ, ਬਾਹਰ ਜਾ ਰਹੇ ਸੀਗੇ ਟਰੂਡੋ ਹੋਰੀ, ਉਹਨਾਂ ਨੇ ਬਹੁਤ ਜ਼ਬਰਦਸਤ ਸਟੈਂਡ ਲਿਆ ਵੀ ਇਹ ਅਸੀਂ ਨਹੀਂ ਹੋਣ ਦੇਣਾ। ਇਹ ਜਿਹੜੇ ਨਜਾਇਜ਼ ਤੌਰ ਦੇ ਉੱਪਰ ਇਹ ਟੈਰਿਫ ਲਾਏ ਜਾ ਰਹੇ, ਟੈਕਸ ਲਾਏ ਜਾ ਰਹੇ ਹੈ, ਇਹ ਗਲਤ ਹੈ, ਅਸੀਂ ਇਹਨੂੰ ਨਹੀਂ ਹੋਣ ਦਿਆਂਗੇ, ਅਸੀਂ ਕੈਨੇਡਾ ਨੂੰ ਵੇਚਣ ਵਾਸਤੇ ਨਹੀਂ ਬੈਠੇ।
ਹੂੰ ਹੂੰ
ਤੇ ਉਹਦੇ ਨਾਲ ਕੀ ਹੋਇਆ ਕਿ ਸਾਰੇ ਦੇ ਸਾਰੇ ਕੈਨੇਡਾ ਦੇ ਲੋਕ ਇਕੱਠੇ ਹੋ ਗਏ ਤੇ ਸੂਬੇ ਦੇ ਜਿਹੜੇ ਪ੍ਰੀਮੀਅਰ ਵੀ ਹੈ ਉਹ ਵੀ ਤਕਰੀਬਨ ਸਾਰੇ ਦੇ ਸਾਰੇ ਇਕੱਠੇ ਹੋ ਗਏ।
ਲੋਕ
ਜੇ ਉਹਦੇ ਵਿੱਚੋਂ ਕੋਈ ਹਲਕੀ ਫੁਲਕੀ ਕੋਈ ਗੱਲ ਕਰਦਾ ਸੀਗਾ ਤੇ ਉਹ ਐਲਬਰਟਾ ਦੀ ਹੀ ਪ੍ਰੀਮੀਅਰ ਡੈਨੀਅਲ ਸਮਿਥ ਹੋਰੀ ਕਰ ਰਹੇ ਸੀ।
ਹੂੰ ਹੂੰ
ਇਹ ਤੇ ਕਈ ਮੀਟਿੰਗਾਂ ਦੇ ਵਿੱਚ ਗਏ ਵੀ ਨਹੀਂ। ਤੇ ਜਦੋਂ ਹੁਣ ਮੀਟਿੰਗਾਂ ਹੋ ਰਹੀਆਂ ਸੀ ਤੇ ਇਹ ਟਰੰਪ ਸਾਹਿਬ ਨੂੰ ਮਿਲਣ ਮਾਰਾ ਲਾਗੋ ਫਲੋਰੀਡਾ ਗਏ ਹੋਏ ਸੀਗੇ। ਠੀਕ ਹੈ ਜੀ। ਤੇ ਉਹ ਉਸ ਕਰਕੇ ਹੁਣ ਇਹਨਾਂ ਦੀ ਜਿਹੜੀ ਗੱਲਬਾਤ ਆਉਂਦੀ ਹੈ ਕਿ ਜੇ ਸਭ ਤੋਂ ਜ਼ਿਆਦਾ ਜੇ ਹਲਕਾ ਕਿਸੇ ਨੇ ਸਬੂਤ ਦਿੱਤਾ ਆਪਣੀ ਕੈਨੇਡੀਅਨਸ਼ਿਪ ਦੇ, ਕੈਨੇਡਾ ਦੀ ਦੇਸ਼ ਭਗਤੀ ਬਾਰੇ, ਦੇਸ਼ ਪ੍ਰਸਤੀ ਬਾਰੇ, ਤੇ ਉਹ ਸਾਡੇ ਸੂਬੇ ਦੀ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਦਿੱਤਾ। ਬਾਕੀ ਸਾਰੇ ਦੇ ਸਾਰੇ ਇਕੱਠੇ ਸੀਗੇ। ਤੇ ਜਿਹੜੇ ਓਨਟਾਰੀਓ ਦੇ ਪ੍ਰੀਮੀਅਰ, ਉਹ ਵੀ ਕੰਜ਼ਰਵੇਟਿਵ ਪ੍ਰੀਮੀਅਰ ਹੈਗੇ ਆ, ਡਗ ਫੋਰਡ ਹੋਰੀ, ਉਹ ਇੱਕ ਤਰ੍ਹਾਂ ਦੇ ਨਿੱਤਰ ਕੇ ਉੱਭਰੇ ਜੀ, ਜਿਸ ਤਰ੍ਹਾਂ ਕਿ ਟੀਮ ਕੈਨੇਡਾ ਦੇ ਉਹ ਕੈਪਟਨ ਹੈ।
ਹੂੰ ਹੂੰ ਜੀ ਜੀ ਇਹਦੇ 'ਚ ਭਾਈ ਸਾਹਿਬ ਮੈਨੂੰ ਇਹ ਗੱਲ ਲੱਗਦੀ ਆ ਵੀ ਕੀ ਵਜ੍ਹਾ ਆ ਵੀ ਜਿਹੜੀ ਡੈਨੀਅਲ ਸਮਿਥ ਆ ਉਹ ਮਤਲਬ ਉਹਨਾਂ ਨੂੰ ਖੁਸ਼ੀ ਇਸ ਗੱਲ ਦੀ ਜ਼ਿਆਦਾ ਲੱਗਦੀ ਹੈ ਵੀ ਚੰਗਾ ਜੇ ਅਸੀਂ ਉਹਦਾ 51ਵਾਂ ਸੂਬਾ ਬਣ ਜਾਈਏ ਜਾਂ ਅਸੀਂ ਕੈਨੇਡਾ ਤੋਂ ਵੱਖ ਹੋ ਜਾਈਏ, ਉਹਨਾਂ ਨੂੰ ਲੱਗਦਾ ਵੀ ਸਾਡੀ ਉਧਰ ਟਰੀਟਮੈਂਟ ਚੰਗੀ ਹੋਊਗੀ ਕੈਨੇਡਾ ਨਾਲੋਂ?
ਜੀ, ਇਹ ਗਲਤਫਹਿਮੀ ਹੈ ਕੁਲਬੀਰ ਜੀ, ਬੜੀ ਜ਼ਬਰਦਸਤ ਗਲਤਫਹਿਮੀ ਹੈ। ਪਰ ਦੇਖੋ, ਹੁਣ ਇਹ ਡੈਨੀਅਲ ਸਮਿਥ ਹੋਰਾਂ ਦਾ ਪਿਛੋਕੜ ਲਓ। ਇਹ ਹੁਣ ਜਿਹੜੀ ਵਾਈਲਡ ਰੋਜ਼ ਪਾਰਟੀ ਸੀ, ਜਿਹੜੀ ਕਿ ਕੈਨੇਡਾ ਤੋਂ ਵੱਖ ਹੋਣ ਵਾਸਤੇ ਹੀ ਬਣਾਈ ਗਈ ਸੀ, ਠੀਕ ਹੈ ਜੀ, ਕੈਲਗਰੀ ਤੋਂ ਸ਼ੁਰੂਆਤ ਹੋਈ ਉਹਦੀ, ਇਹ ਉਹਦੇ ਲੀਡਰ ਸੀਗੇ। ਠੀਕ ਹੈ ਜੀ। ਤੇ ਉਸ ਵੇਲੇ ਵੀ ਜਦੋਂ ਇਹ ਹੁਣ ਮੁੜ ਕੇ ਜਦੋਂ ਲੀਡਰ ਬਣੇ ਯੂਸੀਪੀ ਦੇ, ਤੇ ਉਸ ਵੇਲੇ ਵੀ ਇਹਨਾਂ ਨੇ ਇਲੈਕਸ਼ਨ ਇਸ ਬੁਨਿਆਦ ਦੇ ਉੱਪਰ ਜਿੱਤੀ ਸੀ ਪਾਰਟੀ ਦੀ ਲੀਡਰਸ਼ਿਪ ਵਾਸਤੇ ਕਿ ਵੀ ਸੋਵਰੇਨਟੀ ਐਕਟ ਲੈ ਕੇ ਆਵਾਂਗੇ।
ਹੂੰ ਹੂੰ
ਠੀਕ ਹੈ ਜੀ, ਕਿ ਅਸੀਂ ਅਲਬਰਟਾ ਨੂੰ ਇੱਕ ਵੱਖਰਾ ਮੁਲਕ ਬਣਾਉਣਾ ਹੈ। ਠੀਕ ਹੈ, ਤੇ ਉਸ ਬੁਨਿਆਦ ਦੇ ਉੱਪਰ ਇਹਨਾਂ ਨੇ ਸ਼ਹਿਰਾਂ ਨੂੰ ਛੱਡ ਕੇ ਬਾਕੀ ਸਾਰੇ ਦਿਹਾਤੀ ਇਲਾਕਿਆਂ ਦੇ ਵਿੱਚੋਂ ਵੋਟਾਂ ਲੈ ਕੇ ਤੇ ਉਹ ਲੀਡਰ ਬਣੇ।
ਹੂੰ ਹੂੰ
ਹੁਣ ਗੱਲਬਾਤ ਇਹ ਬਣਦੀ ਹੈ ਕਿ ਜਿਹਨਾਂ ਲੋਕਾਂ ਨੇ ਤੁਹਾਡੇ ਵਾਸਤੇ ਵੋਟਾਂ ਪਾਈਆਂ, ਤੇ ਇਹ ਮਹਿਸੂਸ ਇਹ ਕਰਦੇ ਆ ਕਿ ਉਹ ਸਾਰੇ ਦੇ ਸਾਰੇ ਲੋਕ ਜਿਹੜੇ ਹੈ ਅੱਜ ਵੀ ਕੈਨੇਡਾ ਤੋਂ ਬਾਹਰ ਨਿਕਲ ਕੇ ਵੱਖਰਾ ਜਾਂ ਅਮਰੀਕਾ ਦਾ ਹਿੱਸਾ ਬਣਨਾ ਚਾਹੁੰਦੇ ਆ। ਪਰ ਸਾਨੂੰ ਮਹਿਸੂਸ ਹੁੰਦਾ ਹੈ ਕਿ ਇਹ ਉਹਨਾਂ ਦੀ ਗਲਤਫਹਿਮੀ ਹੈ। ਜਿਹੜੀ ਗੱਲਬਾਤ 1980 ਦੀ ਗੱਲਬਾਤ ਬਣਦੀ ਸੀ, ਹਾਂ ਵੀ ਬਹੁਤ ਨਾਰਾਜ਼ਗੀ ਹੈ ਬਾਕੀ ਰਹਿੰਦੇ ਕੈਨੇਡਾ ਦੇ ਨਾਲ, ਉਹ ਅੱਜ ਓਨੀ ਲੋਕਾਂ ਦੇ ਵਿੱਚ ਨਹੀਂ ਜਿੰਨੀ ਕਿ ਇਹ ਮਹਿਸੂਸ ਕਰਦੇ ਕਿ ਹੈ।
ਅੱਛਾ, ਜਿਹੜੇ ਆਪਣੇ ਸੂਬੇ ਤੋਂ ਬਾਹਰ ਨੇ, ਦੂਸਰੇ ਸੂਬਿਆਂ 'ਚ ਲੋਕ ਬੈਠੇ ਆ ਅੰਟੇਰੀਓ ਵਾਲੇ, ਜਦੋਂ ਉਹ ਪੜ੍ਹਦੇ ਆ ਇਹਨਾਂ ਦਾ ਬਿਆਨ ਵੀ ਲਓ ਜੀ, ਜਾਂ ਉਹ ਪ੍ਰੈਸਟਨ ਮੈਨਿੰਗ ਹੋਰੀ ਆ ਕੇ ਬਿਆਨ ਦੇ ਦਿੰਦੇ ਆ ਵੀ ਜੇ ਲਿਬਰਲ ਸਰਕਾਰ ਮੁੜ ਕੇ ਬਣ ਜਾਂਦੀ ਆ ਤਾਂ ਉਹ ਨੈਸ਼ਨਲ ਯੂਨਿਟੀ ਲਈ ਇੱਕ ਕਿਸਮ ਦੀ ਪ੍ਰੋਬਲਮ ਖੜੀ ਹੋ ਰਹੀ ਹੈ।
ਜੀ, ਅੱਛਾ, ਇਹ ਧਮਕੀ ਕੌਣ ਦੇ ਰਿਹਾ? ਇਹ ਜਿਹੜੇ ਵੱਖ ਹੋਣਾ ਚਾਹੁੰਦੇ ਉਹ ਦੇ ਰਹੇ ਆ। ਹੁਣ ਉਹ ਇੱਕ ਤਰ੍ਹਾਂ ਦਾ ਬਾਕੀ ਲੋਕਾਂ ਦੇ ਮਨਾਂ ਵਿੱਚ ਡਰ ਪੈਦਾ ਕਰ ਰਹੇ ਵੀ ਇਹ ਸਾਡੀ ਗੱਲ ਮੰਨੋ, ਨਹੀਂ ਤੇ ਅਸੀਂ ਕੈਨੇਡਾ ਤੋਂ ਬਾਹਰ ਨਿਕਲ ਜਾਣਾ। ਠੀਕ ਹੈ ਨਾ? ਇਹ ਹੁਣ ਬੜੀ ਬੇਤੁਕੀ ਜਿਹੀ ਗੱਲਬਾਤ ਹੈ। 10 ਸੂਬੇ ਆ ਸਾਡੇ, ਬਾਕੀ ਹੋਰ ਜਿਹੜੀਆਂ ਕੀ ਕਹਿੰਦੇ ਟੈਰੀਟਰੀਜ਼ ਵੀ ਹੈ, ਉਹਨਾਂ ਦੇ ਵਿੱਚੋਂ ਇੱਕ ਖੜੇ ਹੋ ਕੇ ਉਹਨਾਂ ਦੀ ਪ੍ਰੀਮੀਅਰ ਕਹਿੰਦੀ ਹੈ ਵੀ ਸਾਡੀ ਗੱਲ ਮੰਨੋ, ਸਾਡੀ ਈਨ ਮੰਨੋ, ਨਹੀਂ ਅਸੀਂ ਬਾਹਰ ਚੱਲੇ।
ਟੈਰੀਟਰੀਜ਼ ਆ,
ਤੇ ਇਹ ਬੜੀ ਬੇਤੁਕੀ ਗੱਲਬਾਤ ਹੈ। ਇਹ ਸਿਆਸਤ ਦੇ ਵਿੱਚ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਾਂ ਪੜ੍ਹੇ ਲਿਖੇ ਲੋਕਾਂ ਦੇ ਵਿੱਚ, ਸਿਆਣੇ ਲੋਕਾਂ ਦੇ ਵਿੱਚ ਇਹ ਗੱਲਬਾਤ ਕਹਿਣੀ ਨਹੀਂ ਚਾਹੀਦੀ। ਤੇ ਬਾਕੀ 10 ਵਾਸਤੇ ਮੰਨਣੀ, ਜਿਹੜੇ 13 ਰਹਿ ਜਾਂਦੇ, 12 ਰਹਿ ਜਾਂਦੇ ਆ, ਉਹਨਾਂ ਦੀ ਮੰਨਣੀ, ਮੈਂ ਤੇ ਕਹਾਂਗਾ ਕਿ ਬੜੀ ਸਿਆਣਪ ਕਰਦੇ ਆ ਉਹ ਜੇ ਵੀ ਠੀਕ ਹੈ, ਇੱਕ ਇਕੱਲਾ ਬੰਦਾ, ਇੱਕ ਪ੍ਰੀਮੀਅਰ ਜਿਹੜਾ ਹੈ ਅਲਬਰਟਾ ਦਾ, ਇਹ ਗੱਲਾਂ ਬਾਤਾਂ ਕਰ ਰਿਹਾ ਹੈ, ਤੇ ਫਿਰ ਉਹ ਇਹੀ ਕਹਿੰਦੇ ਆ, ਯਾਰ ਇਹ ਗੱਲਾਂ ਬਾਤਾਂ ਅਸੀਂ ਸੁਣਦੇ ਆ ਰਹੇ ਪਿਛਲੇ 40 ਸਾਲਾਂ ਦੀਆਂ। ਤੇ ਇਸ ਕਰਕੇ ਇਹ ਆਪਣੇ ਮਨ ਦੇ ਵਿੱਚ ਮਹਿਸੂਸ ਕਰਦੇ ਹੋਣਗੇ ਬਹੁਤ ਮਜ਼ਬੂਤੀ ਦੀ ਗੱਲਬਾਤ ਹੈ, ਬਹੁਤ ਸਾਡੇ ਲੋਕੀ ਸਾਡੇ ਨਾਲ ਹੈ, ਪਰ ਇਹ ਇੱਕ ਤਰ੍ਹਾਂ ਦੀ ਉਹਨਾਂ ਦੀ ਕਮਜ਼ੋਰੀ ਦੀ ਨਿਸ਼ਾਨੀ ਹੈ ਕਿ ਜਿਹੜੀ ਗੱਲਬਾਤ ਜਿਹੜੀ ਕਾਮਯਾਬ ਰਹੀ 1980 ਦੇ ਵਿੱਚ, ਜਿਹੜਾ ਇਹਨਾਂ ਨੇ ਜ਼ਹਿਰ ਘੋਲਿਆ ਲੋਕਾਂ ਦੇ ਮਨਾਂ ਦੇ ਵਿੱਚ, ਜੇ ਅੱਜ ਉਹ ਕਰ ਸਕਣਗੇ, ਮੈਨੂੰ ਲੱਗਦਾ ਹੈ ਕਿ ਇਹ ਬੜਾ ਔਖਾ ਹੋਵੇਗਾ।
ਕੁਛ ਨਾ ਜੀ, ਐਬੋਰੀਜਨਲ ਲੀਡਰ ਜਿਹੜੇ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਪ੍ਰੀਮੀਅਰ ਨੂੰ ਵੀ ਭਾਈ ਤੁਸੀਂ ਇਹ ਜਿਹੜਾ ਰੈਟਰਿਕ ਹੈਗਾ, ਇਹਨੂੰ ਥੋੜਾ ਠੰਡਾ ਕਰੋ, ਸੈਪਰੇਟ ਜਿਹੜਾ ਹੋਣ ਵਾਲਾ ਹੈਗਾ। ਪਰ ਨਾਲ ਦੀ ਨਾਲ ਜੀ ਜਿਹੜੇ ਕੁਝ ਲੋਕ ਆਪਾਂ ਵੇਖਦੇ ਆ, ਜਿਵੇਂ ਕੈਲਗਰੀ ਦੇ ਨਾਰਥ ਵਾਲੇ ਪਾਸੇ ਲੋਕਾਂ ਨੇ ਆਲਰੇਡੀ ਫੱਟੇ ਲਾਏ ਸੀ ਵੀ ਅਸੀਂ ਕੀ ਕਹਿੰਦੇ ਹੁੰਦੇ ਆ, ਉਧਰਲਾ ਹਿੱਸਾ 51ਵੀਂ ਸਟੇਟ ਬਣਨਾ ਚਾਹੁੰਦੇ ਆ। ਬਿੱਲ ਬੋਰਡ ਲਵਾ ਛੱਡੇ ਸੀਗੇ।
ਜੀ ਜੀ
ਅੱਛਾ, ਹੁਣ ਉਹ ਗੱਲਾਂ ਇੱਕ ਪਾਸੇ ਉਹ ਦੇਖ ਰਹੇ, ਦੂਜੇ ਜਦੋਂ ਤੁਸੀਂ ਦੇਖਦੇ ਆ ਵੀ ਪ੍ਰੀਮੀਅਰ ਹੋਰੀ ਉਹ ਬਿੱਲ 54 ਲੈ ਕੇ ਹੁਣ ਆ ਗਏ, ਜਿਹਦੇ ਵਿੱਚ ਕੁਝ ਇਸੇ ਤਰ੍ਹਾਂ ਦੀ ਹੀ ਗੱਲਬਾਤ ਕੀਤੀ ਜਾ ਰਹੀ ਹੈ। ਉਹਨੂੰ ਦੇਖ ਕੇ ਜਿਹੜੇ ਲੋਕ ਹੈ ਜੀ, ਇੱਥੇ ਵਾਲਿਆਂ 'ਚ ਵੀ ਥੋੜੀ ਚਿੰਤਾ ਹੈ, ਜਿਹੜੇ ਦੂਜੇ ਸੂਬਿਆਂ ਵਾਲੇ ਉਹ ਵੀ ਚਿੰਤਾ ਕਰਦੇ ਆ ਵੀ ਵਾਕਈ ਉਸ ਰਾਹ ਤੇ ਜਾ ਰਿਹਾ।
ਦੇਖੋ ਕੁਲਮੀਤ ਸਿੰਘ, ਦੇਖੋ ਜਦੋਂ ਇਹ ਪਾਈਪਲਾਈਨਾਂ ਦੀ ਗੱਲਾਂ ਬਾਤਾਂ ਚੱਲਦੀਆਂ ਸੀ, ਐਨਰਜੀ ਐਕਸਪਲੋਰੇਸ਼ਨ ਦੀ ਗੱਲਾਂ ਬਾਤਾਂ ਚੱਲਦੀਆਂ ਸੀ, ਤੇ ਬੜੇ ਇੱਥੇ ਮੁਜ਼ਾਹਰੇ ਕਰਾਏ ਜਾਂਦੇ ਸੀਗੇ, ਤੇ ਉਹ ਤਕਰੀਬਨ ਤਕਰੀਬਨ ਸਾਰੇ ਹੀ ਮੁਜ਼ਾਹਰਿਆਂ ਦੇ ਵਿੱਚ ਇਹ ਸਿੱਟਾ ਇਹ ਨਿਕਲਦਾ ਸੀਗਾ ਕਿ ਇਹ ਜਿਹੜੀ ਅਮਰੀਕਾ ਦੀਆਂ ਆਇਲ ਕੰਪਨੀਆਂ ਹੈ, ਇਹ ਬਾਹਰੋਂ ਲੋਕਾਂ ਨੂੰ ਲਿਆ ਕੇ ਫੱਟੇ ਲਵਾ ਲਵਾ ਕੇ ਇਹ ਮੁਜ਼ਾਹਰੇ ਪ੍ਰੋਟੈਸਟ ਕਰਦੇ ਆ। ਠੀਕ ਹੈ ਜੀ। ਤੇ ਜੇ ਉਹ ਉਸ ਵੇਲੇ ਉਹ ਕਰ ਸਕਦੇ ਸੀ ਤੇ ਅੱਜ ਉਹ ਫੱਟੇ ਲਾ ਦੇਣੇ ਕਿ ਵੀ ਅਸੀਂ ਵੱਖਰਾ ਹੋਣਾ ਚਾਹੁੰਦੇ ਹਾਂ, ਅਸੀਂ ਅਮਰੀਕਾ ਦੀ ਸਟੇਟ ਬਣਨੀ ਚਾਹੁੰਦੇ ਹਾਂ ਇਸ ਸੂਬੇ ਦੇ ਵਿੱਚ, ਇਹ ਕੋਈ ਅਨਹੋਣੀ ਗੱਲਬਾਤ ਨਹੀਂ।
ਹੂੰ ਹੂੰ
ਇਹ ਅਸੀਂ ਇਹ ਵੀ ਨਹੀਂ ਕਹਿ ਸਕਦੇ ਇਹ ਨਾ ਮੰਨਣਯੋਗ ਗੱਲਬਾਤ ਵੀ ਨਹੀਂ। ਇਹ ਹੋ ਸਕਦੀ ਹੈ, ਉਹ ਕਰਾਈ ਜਾ ਸਕਦੀ ਹੈ, ਕਰਾਈ ਗਈ, 1980 ਚ ਵੀ ਕਰਾਈ ਗਈ ਤੇ ਅੱਜ ਵੀ ਕਰਾਈ ਜਾ ਸਕਦੀ ਹੈ। ਠੀਕ ਹੈ ਜੀ। ਹੁਣ ਗੱਲਬਾਤ ਆਉਂਦੀ ਹੈ ਕਿ ਕਹਿ ਲਓ ਕਿ ਲੈਜਿਸਲੇਟਿਵ ਤੌਰ ਦੇ ਉੱਪਰ, ਕਾਨੂੰਨੀ ਤੌਰ ਦੇ ਉੱਪਰ ਕੀ ਹੋ ਰਿਹਾ। ਜਿਹੜੀ ਤੁਸੀਂ ਗੱਲਬਾਤ ਦੱਸੀ ਬਿੱਲ 54 ਦੀ, ਹੁਣ ਕਈ ਗੱਲਾਂ ਬਾਤਾਂ ਹੈਗੀਆਂ ਕਿ ਵੀ ਇਲੈਕਸ਼ਨ ਜਿਹੜਾ ਸਿਸਟਮ ਹੁੰਦਾ ਹੈ, ਪ੍ਰੋਸੈਸ ਹੁੰਦਾ, ਉਹਦੇ 'ਚ ਅਸੀਂ ਸੁਧਾਰ ਕਰਨੇ ਆ। ਠੀਕ ਹੈ ਜੀ। ਉਹਨਾਂ ਸੁਧਾਰਾਂ ਦੇ ਉੱਪਰ ਕਈ ਲੋਕਾਂ ਨੂੰ ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ, ਸੁਲ੍ਹਾ ਸਫਾਈ ਦੇ ਨਾਲ ਉਹਨੂੰ ਨਜਿੱਠਿਆ ਜਾ ਸਕਦਾ। ਪਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਜਿਹਦੇ ਉੱਪਰ ਕਿ ਨੇਟਿਵ ਲੀਡਰਸ ਵੀ ਥੋੜੇ ਜਿਹੇ ਤੜਪ ਰਹੇ ਆ, ਵਾਜਬ ਤੌਰ ਦੇ ਉੱਪਰ ਤੜਪ ਰਹੇ ਆ, ਤੇ ਹੁਣ ਐਨਡੀਪੀ ਦੇ ਲੀਡਰ ਸਾਹਿਬ ਵੀ, ਉਹਨਾਂ ਦੀ ਵੀ ਬਿਆਨ ਸੁਣਨ ਦਾ ਮੌਕਾ ਮਿਲਿਆ। ਸਭ ਤੋਂ ਖਤਰਨਾਕ ਚੀਜ਼ ਜਿਹੜੀ ਹੈ ਉਸ ਕੁਲਮੀਤ ਸਿੰਘ ਇਹ ਹੈ ਉਹਦੇ 'ਚ ਕਿ ਸਿਰਫ 10% ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਇੱਕ ਪਬਲਿਕ ਇਨੀਸ਼ੀਏਟਿਵ ਲਿਆ ਸਕਦੇ ਆ।
10% ਜਿਨ੍ਹਾਂ ਨੇ ਵੋਟਾਂ ਪਾਈਆਂ,
ਵੋਟਾਂ ਪਾਈਆਂ, ਇਹ ਨਹੀਂ ਕਿ ਟੋਟਲ ਵੋਟਰਸ, ਉਹ ਨਹੀਂ, ਜਿਨ੍ਹਾਂ ਨੇ ਵੋਟਾਂ ਪਾਈਆਂ। ਠੀਕ ਹੈ ਜੀ। ਹੁਣ ਉਹ ਜਿਸ ਲਈ ਗੱਲਬਾਤ ਆਉਂਦੀ ਹੈ ਤੇ ਯਾਨੀ ਕਿ ਇੱਕ ਤਰ੍ਹਾਂ ਦੇ ਕਿ ਮੁੱਠੀ ਭਰ ਲੋਕ ਖੜੇ ਹੋ ਕੇ ਖੜੇ ਕੀਤੇ ਜਾ ਸਕਦੇ ਹੈ, ਜਿਹੜੇ ਕਿ ਕਹਿਣ ਜੀ ਅਸੀਂ ਤੇ ਰੈਫਰੈਂਡਮ ਕਰਨਾ, ਅਸੀਂ ਕੈਨੇਡਾ ਨੂੰ ਛੱਡ ਕੇ ਅਮਰੀਕਾ ਨਾਲ ਜਾ ਕੇ ਰਲਣਾ।
ਹੂੰ ਹੂੰ
ਠੀਕ ਹੈ। ਅੱਛਾ, ਭਾਵੇਂ ਹੋਵੇ ਤੇ ਭਾਵੇਂ ਨਾ ਹੋਵੇ, ਪਰ ਇਹ ਇੱਕ ਤਰ੍ਹਾਂ ਦੀ ਖਤਰੇ ਦੀ ਝੰਡੀ ਹੈ, ਲਾਲ ਝੰਡੀ ਹੈ ਵੀ ਕਿਉਂ ਇੱਕ ਮੁੱਠੀ ਭਰ ਲੋਕ ਜਿਹੜੇ ਹੈ ਉਹ ਇੱਕ ਲਿਆ ਕੇ ਹਰ ਤੀਜੇ ਦਿਨ ਲਿਆ ਕੇ ਕੋਈ ਨਾ ਕੋਈ ਇਨੀਸ਼ੀਏਟਿਵ ਲਿਆ ਕੇ ਛੱਡ ਸਕਦੇ ਹੈ ਵੀ ਅਸੀਂ ਵੱਖਰੇ ਹੋਣਾ, ਅਸੀਂ ਵੱਖਰੇ ਹੋਣਾ, ਅਸੀਂ ਵੱਖਰੇ ਹੋਣਾ। ਹੁਣ ਅਲਬਰਟਾ 'ਚ ਹੈ ਕੀ ਹੈ? ਸਭ ਤੋਂ ਵੱਡਾ ਜਿਹੜਾ ਹੈ ਅਲਬਰਟਾ ਦੇ ਵਿੱਚ ਹੈ ਤੇਲ ਦਾ ਜ਼ਖੀਰਾ।
ਹੂੰ ਹੂੰ
ਠੀਕ ਹੈ। ਦੁਨੀਆ ਦੇ ਵਿੱਚ ਚੌਥੇ ਪੰਜਵੇਂ ਨੰਬਰ ਦੇ ਉੱਪਰ ਆਉਂਦਾ ਹੈ ਜਿੰਨਾ ਤੇਲ ਅਲਬਰਟਾ ਦੇ ਵਿੱਚ ਪਿਆ ਹੋਇਆ। ਜਿਸ ਰਫਤਾਰ ਨਾਲ ਹੁਣ ਅਸੀਂ ਵਰਤ ਰਹੇ ਹਾਂ, ਕੱਢ ਰਹੇ ਹਾਂ, ਇਹ ਅਸੀਂ ਤਕਰੀਬਨ ਜੀ 1000 ਸਾਲ ਲੱਗੇ ਰਹੀਏ ਤਾਂ ਵੀ ਨਹੀਂ ਮੁੱਕਦਾ।
ਹੂੰ ਹੂੰ
ਇਹ ਤੇ ਸਭ ਤੋਂ ਵੱਡਾ ਜ਼ਖੀਰਾ ਹੈ ਤੇਲ ਦਾ। ਉਹ ਜਿਹੜੀ ਅਮਰੀਕਨ ਕੰਪਨੀਆਂ ਜਿਹੜੀ ਕਿ 1980 77 ਦੇ ਵਿੱਚ ਲਿਆ ਕੇ ਇਹਨਾਂ ਨੇ ਲਾਣਾ ਸ਼ੁਰੂ ਕੀਤੇ ਤੇ ਪਲਾਂਟਸ, ਉਹਨਾਂ ਨੂੰ ਇਹ ਇਸੇ ਗੱਲ ਦੇ ਉੱਪਰ ਨਜ਼ਰ ਆਉਂਦੀ ਹੈ ਕਿ ਇਹ ਜਿਹੜਾ ਇਹਨਾਂ ਦੇ ਰਿਸੋਰਸਸ ਹੈ, ਐਨਰਜੀ ਰਿਸੋਰਸਸ ਹੈ, ਇਹ ਅਸੀਂ ਹੜੱਪਣੇ ਹੈ। ਠੀਕ ਹੈ ਜੀ। ਤੇ ਉਹਦੇ ਵਾਸਤੇ ਹੁਣ ਰਾਹ ਖੋਲ ਰਹੇ ਆ ਕਿ ਹਾਂ ਬਈ, ਜੇ ਥੋੜੇ ਲੋਕਾਂ ਨੂੰ ਅਸੀਂ ਉਕਸਾ ਕੇ, ਭੜਕਾ ਕੇ, ਲਾਲਚ ਦੇ ਕੇ ਅਸੀਂ ਉਹਨਾਂ ਤੋਂ ਇੱਕ ਇਨੀਸ਼ੀਏਟਿਵ ਸ਼ੁਰੂ ਕਰਾ ਦਈਏ ਵੀ ਅਸੀਂ ਇੱਥੇ ਵੱਖਰਾ ਹੋਣਾ ਚਾਹੁੰਦੇ ਹਾਂ। ਅੱਛਾ, ਕੀ ਅਸੀਂ ਰੈਫਰੈਂਡਮ ਕਰਾਉਣਾ ਹੈ? ਠੀਕ ਹੈ, ਰੈਫਰੈਂਡਮ ਕਰਾਉਣ ਦੀ ਗੱਲਬਾਤ ਹੈ ਨਾ।
ਮੈਨੂੰ ਇੱਕ ਗੱਲ ਦੱਸਿਓ, ਜੇ 10% ਬੰਦੇ ਲਿਖ ਕੇ ਦੇ ਦਿੰਦੇ ਜਿਨ੍ਹਾਂ ਨੇ ਵੋਟਾਂ ਪਾਈਆਂ ਵੀ ਅਸੀਂ ਆਹ ਕੰਮ ਕਰਾਉਣਾ ਚਾਹੁੰਦੇ ਆ, ਤੇ ਜੇ 15% ਜਾਂ 20% ਦੂਜੇ ਪਾਸਿਓਂ ਲਿਖ ਕੇ ਦੇ ਦੇਣ ਵੀ ਅਸੀਂ ਇਹ ਨਹੀਂ ਕਰਾਉਣਾ ਚਾਹੁੰਦੇ, ਫੇਰ?
ਅੱਛਾ, ਉਹ ਹੁਣ ਤੁਸੀਂ ਦੱਸਦਾ ਰਹੇ ਹੋ, ਜਿਹੜੀ ਵਿਧਾਨਕ ਤੌਰ ਦੇ ਉੱਪਰ ਕੁੜਕੀ ਪੈਦਾ ਹੋ ਸਕਦੀ ਹੈ, ਹੋ ਸਕਦੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਹੋ ਸਕਦੀ, ਪਰ ਹੁਣ ਗੱਲ ਤੇ ਇਹ ਹੈ ਕਿ ਇਹਨਾਂ ਦਾ ਮਤਲਬ ਕੀ ਹੈ ਕਰਨ ਕਰਾਉਣ ਦਾ? ਮਤਲਬ ਇਹ ਹੈ ਕਿ ਇਹ ਇੱਕ ਤਰ੍ਹਾਂ ਦਾ ਕੈਨੇਡਾ ਨੂੰ, ਸਾਰੇ ਕੈਨੇਡਾ ਭਰ ਨੂੰ ਇੱਕ ਤਰ੍ਹਾਂ ਦਾ ਗਿਵਨ ਨੋਟਿਸ ਵੀ ਤੁਸੀਂ ਚੁਕੰਨੇ ਹੋ ਜਾਓ, ਅਸੀਂ ਇੱਥੇ ਬੈਠੇ ਹਾਂ ਤੇ ਅਸੀਂ ਜੇ ਤੁਸੀਂ ਸਾਡਾ ਆਖਾ ਨਹੀਂ ਮੰਨੋਗੇ ਤਾਂ ਅਸੀਂ ਇੱਥੇ ਰੈਫਰੈਂਡਮ ਕਰਾਵਾਂਗੇ।
ਹੂੰ ਹੂੰ
ਪਤਾ ਹੈ ਉਹਨਾਂ ਨੂੰ ਕਿ ਰੈਫਰੈਂਡਮ ਕਾਮਯਾਬ ਨਹੀਂ ਹੋਵੇਗਾ। ਐਲਬਰਟਾ ਦੇ ਡੈਮੋਗ੍ਰਾਫਿਕਸ ਵੀ ਜਿਹੜੇ 1980 ਚ ਹੁੰਦੇ ਸੀਗੇ, 2 ਮਿਲੀਅਨ ਦੀ ਆਬਾਦੀ ਸੀ ਸਾਰੀ, ਅੱਜ ਆਪਣੀ ਆਬਾਦੀ 4.5 ਮਿਲੀਅਨ ਦੇ ਲਾਗੇ ਤਾਗੇ ਹੈ।
ਹੂੰ ਹੂੰ
ਤਕਰੀਬਨ ਤਕਰੀਬਨ ਜਿੰਨੇ ਵੀ ਨਵੇਂ ਬੰਦੇ ਆਏ ਹੈ, ਉਸ ਰੈਫਰੈਂਡਮ ਦੇ ਹੱਕ ਵਿੱਚ ਕਦੇ ਵੀ ਨਹੀਂ ਹੋਣਗੇ।
ਇਹਦੇ ਤੇ ਵੀ ਕੁਐਸਚਨ ਮਾਰਕ ਹੈਗਾ ਜੀ। ਮੈਨੂੰ ਇੱਕ ਗੱਲ ਇਹ ਦੱਸੋ, ਕਿਤੇ ਜਿਹੜੇ ਉਹ ਹੈਲਥ ਇਸ਼ੂਜ਼ ਨੂੰ ਲੈ ਕੇ ਸਿਲਸਿਲਾ ਚੱਲ ਰਿਹਾ, ਇਹਨਾਂ ਤੇ ਇਨਕੁਆਰੀਆਂ ਹੋ ਰਹੀਆਂ ਯੂਸੀਪੀ ਵਾਲੀ ਸਰਕਾਰ ਦੇ, ਕਿਤੇ ਉਹ ਤਾਂ ਨਹੀਂ ਹੈ ਵੀ ਉਹਦਾ ਧਿਆਨ ਲੋਕਾਂ ਦਾ ਉਧਰਲੇ ਪਾਸਿਓਂ ਹਟਾਉਣ ਲਈ ਆਹ ਜਿਹੜਾ ਸਿਲਸਿਲਾ ਇਹ ਸ਼ੁਰੂ ਕਰਤਾ ਜਾਵੇ?
ਜੀ ਜੀ ਕੁਲਵੀਰ ਜੀ, ਦੇਖੋ, ਇਹ ਜਿਹੜੀ ਯੂਸੀਪੀ ਸਰਕਾਰ ਹੈ ਜਾਂ ਫੈਡਰਲ ਲੈਵਲ ਤੇ ਸੀਪੀਸੀ ਹੈ, ਕੰਜ਼ਰਵੇਟਿਵ ਪਾਰਟੀ, ਇਹ ਜਿਸ ਤਰ੍ਹਾਂ ਕਿ ਅਮਰੀਕਾ ਦੀ ਰਿਪਬਲਿਕਨ ਪਾਰਟੀ ਹੈ, ਉਸੇ ਤਰ੍ਹਾਂ ਇਹ ਕੰਜ਼ਰਵੇਟਿਵ ਪਾਰਟੀ ਹੈ ਕੈਨੇਡਾ ਦੀ।
ਹੂੰ ਹੂੰ
ਇਹ ਸਰਮਾਏਦਾਰਾਂ ਦੀ, ਬਿਜ਼ਨਸ ਤਬਕੇ ਦੀ ਪਾਰਟੀ ਹੈ।
ਹੂੰ ਹੂੰ
ਉਹਨਾਂ ਦਾ ਮਤਲਬ ਇਹ ਹੈ ਕਿ ਬਿਜ਼ਨਸਮੈਨ ਨੂੰ, ਬਿਜ਼ਨਸ ਕਮਿਊਨਿਟੀ ਨੂੰ ਮਜ਼ਬੂਤ ਕੀਤਾ ਜਾਏ। ਲੋਕਾਂ ਦੀਆਂ ਜਾਂ ਬਾਕੀ ਜਨਤਾ ਜਿਹੜੇ ਕੰਮਕਾਜ ਕਰਨ ਵਾਲੇ ਆ, ਉਹਨਾਂ ਦੇ ਅੱਖਾਂ 'ਚ ਘੱਟਾ ਪਾ ਕੇ ਕਿਸੇ ਵੀ ਤਰੀਕੇ ਨਾਲ ਬਿਜ਼ਨਸ ਨੂੰ ਮਜ਼ਬੂਤ ਕੀਤਾ ਜਾਏ। ਇਹੀ ਵਜ੍ਹਾ ਹੈ ਕਿ ਜਦੋਂ ਵੀ ਕੰਜ਼ਰਵੇਟਿਵ ਸਰਕਾਰ ਸੀਗੀ ਫੈਡਰਲ ਲੈਵਲ ਤੇ, ਉਹ ਸੀਬੀਸੀ, ਜਿਹੜਾ ਮੈਂ ਪਹਿਲੇ ਕਹਿ ਹਟਿਆ, ਇੱਕੋ ਇੱਕ ਹੈ ਨਿਰਪੱਖ ਤੌਰ ਦੇ ਉੱਪਰ ਜਿਹੜਾ ਮੀਡੀਆ ਕਮਿਊਨੀਕੇਸ਼ਨ ਚੈਨਲ ਹੈ।
ਹੂੰ ਹੂੰ
ਉਹਦਾ ਫੰਡਸ ਕੱਟਦੇ ਰਹੇ, ਕੱਟਦੇ ਰਹੇ, ਕੱਟਦੇ ਰਹੇ।
ਇਹਨੂੰ ਬੰਦ ਕੀਤਾ ਜਾਏ।
ਕਾਫੀ ਯਾਨੀ ਕਿ ਉਹਨੂੰ ਬੰਦ ਕੀਤਾ ਜਾਏ। ਮੰਗਾਂ ਵੀ ਪੈਦਾ ਹੁੰਦੀਆਂ ਰਹੀਆਂ ਇਹਨੂੰ ਬੰਦ ਕੀਤਾ ਜਾਏ। ਠੀਕ ਹੈ ਜੀ। ਕਿਉਂ ਚੁੱਭਦਾ ਉਹਨਾਂ ਨੂੰ ਵੀ ਬਾਕੀ ਜਿੰਨਾ ਵੀ ਮੀਡੀਆ ਹੈ, ਅਸੀਂ 10, 15, 20 ਜਿਹੜੇ ਸਰਮਾਏਦਾਰ ਲੋਕੀ ਆ, ਅਸੀਂ ਇਕੱਠਿਆਂ ਹੋ ਕੇ ਬਹਿ ਕੇ, ਰੋਟੀ ਸ਼ੋਟੀ ਖਾ ਕੇ, ਦਾਰੂ ਸ਼ਾਰੂ ਪੀ ਕੇ ਅਸੀਂ ਫੈਸਲਾ ਕਰ ਲਵਾਂਗੇ ਵੀ ਕੀ ਹੋਣਾ, ਕੀ ਨਹੀਂ ਹੋਣਾ। ਪਰ ਇਹ ਜਿਹੜਾ ਹੈ ਨਾ, ਇਹ ਸਾਡੀ ਇੱਕ ਤਰ੍ਹਾਂ ਦੀ ਕਬਾਬ 'ਚ ਹੱਡੀ ਹੈ ਸੀਬੀਸੀ, ਇਹਨੂੰ ਕਿਵੇਂ ਕੱਢਿਆ ਜਾਏ, ਤੇ ਇਹ ਹੈ ਸੋਚ ਉਹਨਾਂ ਦੀ। ਹੁਣ ਅਸੀਂ ਸਧਾਰਨ ਲੋਕ ਜਿਹੜੇ ਹੈ, ਮੈਜੋਰਿਟੀ ਕਹਿ ਲਓ ਕਿ ਜਿਹੜੇ ਗੱਲਾਂ ਬਾਤਾਂ ਕਰਦੇ ਹੈ ਕਿ ਵੀ ਕੈਨੇਡਾ ਜਿਹੜਾ ਹੈ ਲੋਕਤੰਤਰ ਹੋਣਾ ਚਾਹੀਦਾ ਹੈ, ਲੋਕਾਂ ਦੇ ਹਿੱਤ ਦੀ ਗੱਲਬਾਤ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਆਪਣਾ ਆਪਣਾ ਹੈਲਥ ਕੇਅਰ ਹੈ, ਕੈਨੇਡਾ ਹੈਲਥ ਐਕਟ ਹੈ, ਉਸ ਵਿੱਚ ਡੈਂਟਲ ਵੀ ਸ਼ਾਮਲ ਕੀਤਾ ਗਿਆ। ਹੁਣ ਫਾਰਮਾ ਕੇਅਰ ਦੀ ਗੱਲਾਂ ਬਾਤਾਂ ਹੋ ਰਹੀਆਂ, ਹੋਰ ਤਰ੍ਹਾਂ ਦੀ ਸਹੂਲਤਾਂ ਹੈ, ਗੱਲਾਂ ਬਾਤਾਂ ਚੱਲਦੀਆਂ, ਤੇ ਉਹਨਾਂ ਨੂੰ ਮਜ਼ਬੂਤ ਕੀਤਾ ਜਾਏ, ਲੋਕਾਂ ਦੇ ਹਿੱਤ ਦੀ ਰਾਖੀ ਕੀਤੀ ਜਾਏ। ਤੇ ਕਾਰਪੋਰੇਟ ਦਾ ਉਹਨਾਂ ਦੇ ਮੋਟੋ ਮੰਤਵ ਕੀ ਹੁੰਦਾ ਵੀ ਸਾਡੇ ਢਿੱਡ ਭਰੇ ਜਾਣ, ਸਾਡੇ ਜੇਬੇ ਭਰੇ ਜਾਣ, ਬਾਕੀ ਜਨਤਾ ਨੂੰ ਜੋ ਹੁੰਦਾ ਹੁੰਦਾ ਰਵੇ।
ਮੈਨੂੰ ਇੱਕ ਸੱਜਣ ਦਾ ਫੋਨ ਆਇਆ ਸੀਗਾ ਉਹ ਇਹ ਇੱਕ ਪਾਸੇ ਤਾਂ ਚਿੰਤਾ ਪ੍ਰਗਟ ਕਰਦੇ ਸੀ, ਪਰ ਉਹ ਕਹਿੰਦੇ ਅੰਦਰੋਂ ਅੰਦਰੀ ਜੀ ਬਹੁਤ ਸਾਰੇ ਲੋਕ ਜਿਹੜੇ ਆ, ਉਹ ਜਿਹੜੇ ਭਾਵੇਂ ਨਵੇਂ ਆਏ ਆ ਤੇ ਚਾਹੇ ਉਹ ਕਹਿੰਦਾ ਪੁਰਾਣੇ ਆ, ਜਿਹਨਾਂ ਥੋੜ੍ਹਾ ਜਿਹਾ ਵੀ ਮਤਲਬ ਦੋ ਪੈਸੇ ਜਾਂ ਰੋਟੀ ਸੌਖੀ ਖਾਂਦੇ ਆ, ਕਹਿੰਦਾ ਉਹਨਾਂ ਦੇ ਚਿੱਤ 'ਚ ਅੰਦਰੋਂ ਅੰਦਰੀ ਇਹ ਆ ਵੀ ਹਾਂ ਜੀ ਇਹ ਬਣ ਜਾਏ ਸਹੀ, ਅਸੀਂ ਅਮਰੀਕਾ ਦੇ ਨਾਲ ਜਾਣ ਨੂੰ ਤਿਆਰ ਬੈਠੇ ਆ।
ਜੀ। ਬਈ ਜੇ ਉਹਨੂੰ ਪੁੱਛਿਆ ਜਾਏ ਵੀ ਕਿਉਂ, ਤੇ ਸ਼ਾਇਦ ਉਹਨਾਂ ਨੂੰ ਇਹ ਲੱਗੇਗਾ ਵੀ ਉਹ ਡਾਲਰ ਡਾਲਰ ਹੈ ਤੇ ਕੈਨੇਡਾ ਦਾ ਡਾਲਰ 72 73 ਸੈਂਟ ਹੈ, ਲੂਨੀ ਜਿਹੜਾ ਹੈ ਇਹ 72 ਸੈਂਟ ਦੇ ਲਾਗੇ ਤਾਗੇ ਹੈ, ਤੇ ਸਾਡਾ ਇੱਕਦਮ ਤਕਰੀਬਨ 40% ਜਿਹੜਾ ਹੈ ਨਾ ਸਾਡਾ ਵਾਧਾ ਹੋ ਜਾਊ ਸਾਡੀ, ਕਿਉਂਕਿ ਉਹ ਫਟਾਫਟ ਕਨਵਰਟ ਕਰਨਗੇ ਰੁਪਈਆਂ ਦੇ ਵਿੱਚ।
ਲੂਨੀ ਹੈ, ਲੂਨੀ ਹੈ। ਵੱਧ ਜਾਊ।
ਤੇ ਉਹ ਨਹੀਂ ਗਹਿਰਾਈ ਨਾਲ ਨਹੀਂ ਸੋਚਦੇ ਕਿ ਵੀ ਇਹਦੇ ਕੀ ਸਿੱਟੇ ਕੀ ਨਿਕਲਦੇ ਆ। ਠੀਕ ਹੈ, ਹੁਣ ਸਾਡੇ ਐਡਾ ਵੱਡਾ ਮੁਲਕ ਹੈ, ਦੁਨੀਆ ਦੇ ਵਿੱਚ 2 ਨੰਬਰ ਤੇ ਆਉਂਦਾ ਏਰੀਏ ਦੇ ਲਿਹਾਜ਼ ਨਾਲ, ਠੀਕ ਹੈ, ਤੇ ਇਹਦੇ ਚ ਜਿਹੜੇ ਰਿਸੋਰਸਸ ਹੈ, ਖਣਿਜ ਪਦਾਰਥ ਜਿਹੜੇ ਹੈ, ਉਹ ਭੰਡਾਰ ਹੈ, ਯਾਨੀ ਕਿ ਬਿਲਕੁਲ ਨਾ ਮੁੱਕਣ ਵਾਲੇ ਭੰਡਾਰ ਹੈਗੇ ਆ। ਤੇ ਇਹਨਾਂ ਨੂੰ ਛੱਡ ਛਡਾ ਕੇ ਤੇ ਅਸੀਂ ਜੇ ਅਮਰੀਕਾ ਦੀ 51ਵੀਂ ਸਟੇਟ ਬਣਦੇ ਆ ਤੇ ਅਸੀਂ ਕੀ ਖੱਟਿਆ? ਆਪਣੀ ਮਲਕੀਅਤ ਛੱਡ ਕੇ ਬੇਸਿਕਲੀ ਅਸੀਂ ਆਪਣੇ ਆਪ ਨੂੰ ਵੇਚ ਕੇ ਉਸ ਵੱਡੇ ਜਿਹੜਾ ਸਰਮਾਏਦਾਰ ਹੈਗਾ ਉਹਦੀ ਜਾ ਕੇ ਝੋਲੀ 'ਚ ਜਾ ਕੇ ਬਹਿਣਾ ਚਾਹੁੰਦੇ ਆ।
ਝੋਲੀ 'ਚ।
ਉਹਦੀ ਝੋਲੀ 'ਚ ਸਾਨੂੰ ਕਿਉਂ ਬਿਠਾ ਲੈਣਾ? 50 ਪਹਿਲੇ ਹੈਗੇ ਬੈਠਣ ਵਾਲੇ, ਅਸੀਂ ਸਾਡਾ 51 ਨੰਬਰ ਹੀ ਆਏਗਾ ਨਾ।
ਜੀ।
ਅਸੀਂ ਆਪਣਾ ਪਹਿਲਾ ਨੰਬਰ ਛੱਡ ਕੇ, ਆਪਣੀ ਆਜ਼ਾਦਗੀ, ਆਪਣੀ ਸਵੈਮਾਨ ਛੱਡ ਕੇ ਅਸੀਂ ਜਾ ਕੇ ਉਹਦੀ ਝੋਲੀ ਜਾ ਕੇ ਬਹਿ ਜਾਈਏ, ਇਹ ਕਿਹੜੀ ਅਕਲ ਦੀ ਗੱਲ ਹੋਈ? ਬਹੁਤ ਸਾਰੇ ਲੋਕੀ ਅਨਫੋਰਚੂਨੇਟਲੀ ਜਿਹੜੇ ਆਉਂਦੇ ਆ ਨਾ, ਉਹ ਆਉਂਦੇ ਆਰਥਿਕ ਪੱਖ ਤੋਂ ਆਉਂਦੇ ਆ, ਤੇ ਉਹ ਆਰਥਿਕ ਪੱਖ ਤੋਂ ਸੋਚ ਲੱਗੀ ਰਹਿੰਦੀ ਹੈ ਜਦ ਤੱਕ ਕਿ ਕੋਈ ਸਮਾਂ ਗੁਜ਼ਰਦਾ ਨਹੀਂ, ਵਿੱਚ ਇਨਵੋਲਵ ਨਹੀਂ ਹੁੰਦੇ, ਫਿਰ ਪਤਾ ਲੱਗਦਾ।
ਫੇਰ ਪਤਾ ਲੱਗਦਾ। ਚਲੋ ਜੀ, ਅੱਜ ਲਈ ਫਿਰ ਇੰਨਾ ਹੀ ਕਾਫੀ ਆ।
ਜੀ।
ਅਗਾਂਹ ਮੌਕਾ ਮਿਲਿਆ ਫਿਰ ਗੱਲਬਾਤ ਕਰਾਂਗੇ।
ਜ਼ਰੂਰ ਜੀ, ਜ਼ਰੂਰ ਜ਼ਰੂਰ।
ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।